ਹਾੜ੍ਹੀ ਦੀਆਂ ਫਸਲਾਂ ਦੇ ਸਮਰਥਨ ਮੁੱਲ ਅਤੇ ਮੰਡੀ ਲੇਬਰ ਦੇ ਖਰਚੇ। ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ M S P ਦੋ ਹਜ਼ਾਰ ਤੇਈ ਚੌਵੀ। ਫਸਲ ਕਣਕ ਦਾ ਘੱਟੋ-ਘੱਟ ਸਮਰਥਨ ਮੁੱਲ ਦੋ ਹਜ਼ਾਰ ਦੋ ਸੌ ਪਚੱਤਰ ਰੁਪਏ, ਜੌਂ ਦਾ ਇੱਕ ਹਜ਼ਾਰ ਅੱਠ ਸੌ ਪੰਜਾਹ, ਛੋਲਿਆਂ ਦਾ ਪੰਜ ਹਜ਼ਾਰ ਚਾਰ ਸੌ ਚਾਲੀ, ਮਸਰ ਛੇ ਹਜ਼ਾਰ ਚਾਰ ਸੌ ਪੱਚੀ, ਸਰ੍ਹੋਂ ਤੋਰੀਆ ਤਾਰਾਮੀਰਾ ਪੰਜ ਹਜ਼ਾਰ ਛੇ ਸੌ ਪੰਜਾਹ, surajmukhi ਛੇ ਹਜ਼ਾਰ ਸੱਤ ਸੌ ਸੱਠ, ਮੂੰਗੀ ਅੱਠ ਹਜ਼ਾਰ ਪੰਜ ਸੌ ਅਠਵੰਜਾ, ਮੱਕੀ ਦੋ ਹਜ਼ਾਰ ਨੱਬੇ। ਦੋ ਹਜ਼ਾਰ ਤੇਈ ਚੌਵੀ ਦੌਰਾਨ ਮੰਡੀ ਵਿੱਚ ਫਸਲ ਦੇ ਖਰਚੇ। ਫਸਲ ਕਣਕ ਦਾ ਜੇਕਰ ਇਕਾਈ ਦਾ ਭਾਰ ਪੰਜਾਹ ਕਿਲੋਗ੍ਰਾਮ ਹੈ ਤਾਂ ਲੁਹਾਈ ਦਾ ਰੇਟ ਦੋ ਰੁਪਏ ਛੱਬੀ ਪੈਸੇ ਅਤੇ ਪਾਵਰ ਕਲੀਨਰ ਨਾਲ ਸਫਾਈ ਪ੍ਰਤੀ ਝਾਰ ਚਾਰ ਰੁਪਏ ਅੱਠ ਪੈਸੇ, ਕੁੱਲ ਖਰਚੇ ਛੇ ਰੁਪਏ ਚੌਂਤੀ ਪੈਸੇ। ਇਸੇ ਤਰ੍ਹਾਂ ਜੇਕਰ ਭਾਰ ਤੀਹ ਕਿਲੋਗ੍ਰਾਮ ਹੈ ਤਾਂ ਲੁਹਾਈ ਦਾ ਖਰਚਾ ਇੱਕ ਪੁਆਇੰਟ ਅਠੱਤੀ, ਪਾਵਰ ਕਲੀਨਰ ਨਾਲ ਸਫਾਈ ਪ੍ਰਤੀ ਝਾਰ ਦੋ ਪੁਆਇੰਟ ਤਰਤਾਲੀ, ਕੁੱਲ ਖਰਚੇ ਤਿੰਨ ਰੁਪਏ ਇਕਿਆਸੀ ਪੈਸੇ ਹੋਣਗੇ। ਮਸਰ, ਛੋਲੇ, ਗਰਮ ਰੁੱਤ ਦੀ ਮੂੰਗੀ ਅਤੇ ਬਹਾਰ ਰੁੱਤ ਦੀ ਮੱਕੀ, ਇਕਾਈ ਦਾ ਭਾਰ ਜੇਕਰ ਪੰਜਾਹ ਕਿਲੋਗ੍ਰਾਮ ਹੋਵੇ ਤਾਂ ਲੁਹਾਈ ਦੋ ਪੁਆਇੰਟ ਛੱਬੀ, ਪਾਵਰ ਕਲੀਨਰ ਨਾਲ ਸਫਾਈ ਪ੍ਰਤੀ ਝਾਰ ਚਾਰ ਰੁਪਏ ਅੱਠ ਪੈਸੇ, ਕੁੱਲ ਖਰਚੇ ਇਸ ਨਾਲ ਕੁੱਲ ਖਰਚੇ ਛੇ ਰੁਪਏ ਚੌਂਤੀ ਪੈਸੇ ਹੋਣਗੇ। ਸਰ੍ਹੋਂ, ਤੋਰੀਆ, ਤਾਰਾਮੀਰਾ, ਇਕਾਈ ਦਾ ਭਾਰ ਚਾਲੀ ਕਿਲੋਗ੍ਰਾਮ, ਲੁਹਾਈ ਦੋ ਪੁਆਇੰਟ ਛੱਬੀ, ਪਾਵਰ ਕਲੀਨਰ ਨਾਲ ਸਫਾਈ ਪ੍ਰਤੀ ਝਾਰ ਚਾਰ ਪੁਆਇੰਟ ਜ਼ੀਰੋ ਅੱਠ, ਕੁੱਲ ਖਰਚੇ ਚਾਰ ਪੁਆਇੰਟ ਚੌਂਤੀ। ਜੌਂ ਇਕਾਈ ਦਾ ਭਾਰ ਪੈਂਤੀ ਕਿਲੋਗ੍ਰਾਮ, ਲੁਹਾਈ ਦੋ ਪੁਆਇੰਟ ਛੱਬੀ, ਪਾਵਰ ਕਲੀਨਰ ਨਾਲ ਸਫਾਈ ਪ੍ਰਤੀ ਝਾਰ ਚਾਰ ਪੁਆਇੰਟ ਜ਼ੀਰੋ ਅੱਠ, ਕੁੱਲ ਖਰਚੇ ਛੇ ਪੁਆਇੰਟ ਚੌਂਤੀ। surajmukhi ਇਕਾਈ ਦਾ ਭਾਰ ਚਾਲੀ, ਲੁਹਾਈ ਤਿੰਨ ਪੁਆਇੰਟ ਛੱਤੀ, ਪਾਵਰ ਕਲੀਨਰ ਨਾਲ ਸਫਾਈ ਪ੍ਰਤੀ ਝਾਰ ਤਿੰਨ ਪੁਆਇੰਟ ਪਚਵੰਜਾ, ਕੁੱਲ ਖਰਚੇ ਛੇ ਪੁਆਇੰਟ ਇਕਾਨਵੇਂ। ਇਸੇ ਤਰ੍ਹਾਂ ਜੇਕਰ ਇਕਾਈ ਦਾ ਭਾਰ ਅਠਾਈ ਕਿਲੋਗ੍ਰਾਮ ਹੈ ਤਾਂ ਲੁਹਾਈ ਦੋ ਪੁਆਇੰਟ ਤੇਤੀ, ਪਾਵਰ ਕਲੀਨਰ ਨਾਲ ਸਫਾਈ ਪ੍ਰਤੀ ਝਾਰ ਦੋ ਪੁਆਇੰਟ ਉਣੰਜਾ, ਕੁੱਲ ਖਰਚੇ ਚਾਰ ਰੁਪਏ ਬਿਆਸੀ ਪੈਸੇ ਹੋਣਗੇ। ਇੱਥੇ ਖਾਸ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਕਿਸਾਨ ਨੂੰ ਮੰਡੀ ਵਿੱਚ ਫਸਲ ਦੀ ਲੁਹਾਈ ਅਤੇ ਸਫਾਈ ਦੇ ਖਰਚੇ ਤੋਂ ਬਿਨਾਂ ਹੋਰ ਕੋਈ ਵੀ ਖਰਚਾ ਨਹੀਂ ਦੇਣਾ ਹੁੰਦਾ। ਧਿਆਨ ਦੇਣ ਯੋਗ ਗੱਲਾਂ। ਵਧੀਆ ਭਾਅ ਲੈਣ ਲਈ ਫਸਲ ਦੀ ਵੇਲੇ ਸਿਰ ਕਟਾਈ ਕਰਕੇ ਜਿਣਸ ਨੂੰ ਦਰਜਾਬੰਦੀ ਕਰਕੇ ਵੇਚੋ। ਵੱਖ-ਵੱਖ ਮੰਡੀਆਂ ਵਿੱਚ ਭਾਅ ਬਾਰੇ ਜਾਣਕਾਰੀ ਜ਼ਰੂਰ ਰੱਖੋ। ਜਿੱਥੇ ਵੀ ਕੀਮਤ ਵਧੀਆ ਮਿਲ ਰਹੀ ਹੋਵੇ, ਉੱਥੇ ਹੀ ਫਸਲ ਦੀ ਵਿਕਰੀ ਕਰੋ। ਜਿਣਸ ਦੀ ਬੋਲੀ ਅਤੇ ਤੁਲਾਈ ਸਮੇਂ ਖੁਦ ਹਾਜ਼ਰ ਰਹੋ। ਕੋਈ ਵੀ ਸ਼ੱਕ ਹੋਣ ਉੱਤੇ ਦਸ ਫੀਸਦੀ ਤੱਕ ਜਿਣਸ ਦੀ ਪਰਖ ਤੁਲਾਈ ਬਿਨਾਂ ਕੋਈ ਫੀਸ ਦਿੱਤਿਆਂ Punjab mandi board ਦੇ ਕਰਮਚਾਰੀ ਦੀ ਹਾਜ਼ਰੀ ਵਿੱਚ ਕਰਵਾ ਸਕਦੇ ਹੋ। ਉਪਜ ਵੇਚਣ ਤੋਂ ਬਾਅਦ Jform ਜ਼ਰੂਰ ਲੈ ਲਵੋ, ਤਾਂ ਜੋ ਬਾਅਦ ਵਿੱਚ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੇ ਬੋਨਸ ਦੇਣ ਦਾ ਲਾਭ ਲੈ ਸਕੋ। ਹੋ ਸਕੇ ਤਾਂ ਜਿਣਸ ਨੂੰ ਸਵੇਰੇ ਹੀ ਮੰਡੀ ਵਿੱਚ ਲੈ ਜਾਓ, ਤਾਂ ਜੋ ਵੇਲੇ ਸਿਰ ਮੁੜਿਆ ਜਾ ਸਕੇ। ਇਹ ਵਡਮੁੱਲੀ ਜਾਣਕਾਰੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਾਂਝੀ ਕੀਤੀ ਗਈ ਹੈ।